ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਦਿਹਾੜਾ ਹਲਕਾ ਬਟਾਲਾ ਦੇ ਪਿੰਡ ਕਲੇਰ ਖੁਰਦ ਵਿਖੇ ਗੁਰਦੁਆਰਾ ਕਮੇਟੀ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਗੁਰਬਾਣੀ ਕੀਰਤਨ ਤੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਹੋਈਆਂ ਤੇ ਹੈੱਡ ਗ੍ਰੰਥੀ ਬਾਬਾ ਗੁਰਜੀਤ ਸਿੰਘ ਜੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਤੇ ਸਿਧਾਂਤਕ ਸਿੱਖਿਆਵਾਂ ਸੰਗਤਾਂ ਨੂੰ ਜਾਗਰੂਕ ਕੀਤਾ। ਪੰਜਾਬ ਫਾਸਟ ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਰਿਪੋਰਟ।
ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ। ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ। ਪਰ ਉਹਦੇ ਵਾਂਗੂ ਸੱਚ ਦਾ ਹੋਕਾ ਹੋਰ ਕਿਸੇ ਨੇ ਲਾਇਆ ਨਾ। ਹਾਏ ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਦੁਨੀਆ ਤੇ ਆਇਆ ਨਾ। ਉਹ ਵਹਿਮਾਂ ਦੇ ਵਿੱਚੋਂ ਕੱਢਦਾ ਸੀ, ਇਹ ਵਹਿਮਾਂ ਦੇ ਵਿੱਚ ਪਾਉਂਦੇ ਨੇ, ਫੇਰ ਵੀ ਮੂਰਖ ਲੋਕੀ ਜੋ ਇਹਨਾਂ ਦੇ ਗੁਣ ਗਾਉਂਦੇ ਨੇ। ਉਹ ਵਹਿਮਾਂ ਦੇ ਵਿੱਚੋਂ ਕੱਢਦਾ ਸੀ, ਇਹ ਵਹਿਮਾਂ ਦੇ ਵਿੱਚ ਪਾਉਂਦੇ ਨੇ, ਫੇਰ ਵੀ ਮੂਰਖ ਲੋਕੀ ਜੋ ਇਹਨਾਂ ਦੇ ਗੁਣ ਗਾਉਂਦੇ ਨੇ। ਪਾਂਧੇ ਤੋਂ ਸਭ ਨੇ ਪੜ੍ਹਿਆ ਏ, ਪਾਂਧੇ ਨੂੰ ਕਿਸੇ ਪੜ੍ਹਾਇਆ ਨਾ। ਹਾਏ ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਦੁਨੀਆ ਤੇ ਆਇਆ ਨਾ। ਕਈਆਂ ਨੇ ਮੰਦਾ ਬੋਲਿਆ, ਕਈਆਂ ਨੇ ਪੱਥਰ ਮਾਰੇ, ਫਿਰ ਵੀ ਭੁੱਲਾਂ ਬਖਸ਼ਾਉਣ ਲਈ ਡਿੱਗੇ ਪੈਰਾਂ ਵਿੱਚ ਸਾਰੇ।
ਕਈਆਂ ਨੇ ਮੰਦਾ ਬੋਲਿਆ, ਕਈਆਂ ਨੇ ਪੱਥਰ ਮਾਰੇ, ਫਿਰ ਵੀ ਭੁੱਲਾਂ ਬਖਸ਼ਾਉਣ ਲਈ ਡਿੱਗੇ ਪੈਰਾਂ ਵਿੱਚ ਸਾਰੇ। ਉਹ ਸੱਚ ਨੂੰ ਸੱਚ ਹੀ ਕਹਿੰਦਾ ਸੀ, ਝੂਠੇ ਨੂੰ ਕਦੇ ਸਲਾਇਆ ਨਾ। ਹਾਏ ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ। ਬਾਬੇ ਨਾਨਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕਲੇਰ ਖੁਰਦ ਦੀ ਸਮੂਹ ਸਾਧ ਸੰਗਤ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਜੀਆਂ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਅੰਦਰ ਨਗਰ ਕੀਰਤਨ ਦੀ ਪ੍ਰਰੰਭਤਾ ਕੀਤੀ ਹੈ। ਸਤਿਗੁਰੂ ਆਪ ਜੀ ਦੀ ਉਸਤਤ ਵਿੱਚ ਭਾਈ ਗੁਰਦਾਸ ਜੀ ਨੇ ਬਚਨ ਕੀਤੇ ਨੇ, ਸਿੰਘ ਬੁੰਕੈ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਵਾ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਜੀ ਦੇ ਅਵਤਾਰ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ। ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖਤਾ ਦੀ ਅਗਿਆਨਤਾ ਨੂੰ ਮਿਟਾ ਕਰਕੇ ਗਿਆਨ ਦਾ ਪ੍ਰਕਾਸ਼ ਕੀਤਾ। ਉਹ ਗਿਆਨ ਦੀ ਰਹਿਨੁਮਾਈ ਜਿਹੜੀ ਆ ਸਾਡੀ ਗੁਰਬਾਣੀ ਕਰਦੀ ਆ ਤੇ ਗੁਰਬਾਣੀ ਦੀ ਛਤਰ ਛਾਇਆ ਹੇਠ ਹੀ ਇਹ ਨਗਰ ਕੀਰਤਨ ਨਿਕਲ ਰਹੇ ਆ। ਸਾਨੂੰ ਸਾਰਿਆਂ ਨੂੰ ਲੋੜ ਹੈ ਗੁਰਬਾਣੀ ਦੀ ਛਤਰ ਛਾਇਆ ਹੇਠ ਆਪਣੇ ਜੀਵਨ ਨੂੰ ਜਿਉਣ ਦੀ ਤੇ ਚੜ੍ਹਦੀਆਂ ਕਲਾਂ 'ਚ ਸਾਡਾ ਸਮਾਜ ਜਿਹੜਾ ਉਹ ਤਰੱਕੀ ਕਰੇ ਤੇ ਸਰਬੱਤ ਦੇ ਭਲੇ ਲਈ ਅਸੀਂ ਸਾਰੇ ਲੋਕ ਜਿਹੜੇ ਆ ਉਹ ਕੰਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जानते हैं नेट प्लस का इंटरनेट चलता नहीं, दौड़ता है। ऑनलाइन क्लासेस हो या फोर के मूवीज, सबका सब कुछ एक टाइम पर चले और होए नो झगड़ा और प्राइसिंग ऐसी कि बटुए को भी हो नो लफड़ा। तो आप भी लगवाओ, क्योंकि हर घर के लिए नेट प्लस जरूरी है।